ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਬਾਈ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਟੌਪ ਦੀਆਂ, ਇੱਕ ਤਾਂ ਤਾਜ਼ੀ ਸੂਈ ਆ ਤੇ ਇੱਕ ਹਜੇ ਗੱਭਣ ਥੋੜੇ ਦਿਨ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ ਬਾਈ, ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਅੱਜ ਵੀ ਫਿਰ ਨਗੀਨੇ ਹੀ ਲੈ ਕੇ ਆਏ ਹੋ ਦੋ?
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਠੀਕ ਆ, ਕੰਮ ਕਾਰ ਵਧੀਆ ਚੱਲਦਾ ਬਾਈ?
ਹਾਂ ਹਾਂ, ਕੰਮ ਕਾਰ ਵਧੀਆ ਚੱਲੀ ਜਾਂਦਾ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ ਬਾਈ ਆਪਣਾ।
ਨਾਮ ਬਾਈ ਜੀ ਮੇਰਾ ਜੱਗੀ ਜੀ, ਪਿੰਡ ਸੈਦੋਕੇ ਤੇ ਜ਼ਿਲ੍ਹਾ ਮੋਗਾ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਰਹਿ ਜਾਂਦਾ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਆਪਾਂ ਨੂੰ ਨਿਹਾਲ ਸਿੰਘ ਵਾਲਾ ਵੀ ਰਹਿ ਗਿਆ ਜੀ ਤੇ ਭਦੌੜ ਵੀ ਰਹਿ ਗਿਆ ਜੀ।
ਠੀਕ ਆ, ਇਹ ਪਿੰਡ ਬਾਈ ਦੇ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਮੋਬਾਈਲ ਨੰਬਰ ਹੈਗਾ ਜੀ 97813 30809 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਗੱਬਣ ਵੈੜ ਤੋਂ ਸਟਾਰਟ ਕਰੀਏ ਫਿਰ।
ਆ ਜਾ ਪੁੱਤ, ਆ ਜਾਓ ਜੀ, ਇਹ ਤੋਂ ਕਰ ਲੈਂਦੇ ਆ।
ਇਹ ਕਿਹੜਾ ਸੂਆ ਸੂੰਦੀ ਆ ਬਾਈ ਵੈੜ?
ਇਹ ਬਾਈ ਜੀ ਦੂਜਾ ਸੂਆ ਸੂ ਰਹੀ ਆ।
ਠੀਕ ਆ,
ਹਾਂਜੀ, ਤਕਰੀਬਨ ਇਹਦੇ ਹਜੇ 8 ਦਿਨ ਪਏ ਨੇ, 9 ਦਿਨ ਦਿਨ ਪੂਰੇ ਹੋਣ ਦੇ ਵਿੱਚ।
ਠੀਕ ਆ, 8-9 ਦਿਨ ਪਏ ਆ ਦਿਨ ਪੂਰੇ ਹੋਣ ਚ।
ਤੇ ਤੁਸੀਂ ਅਡਰ ਦੀ ਫਿਟਿੰਗ ਦੇਖੋ ਵੀ ਇਹ ਕਿਹੜੀ ਲੱਗੀ ਵੀ ਆ।
ਮੈਂ ਕਹਿਣਾ ਬਾਈ ਕਿਆ ਬਾਤ ਆ, ਬਹੁਤ ਸੋਹਣਾ ਥਣ ਤੇ ਨਾ ਲੇਵੇ ਦੀ ਗੱਲ ਕਰੀਏ ਤਾਂ ਬਾਈ ਮੂੰਹੋਂ ਬੋਲਣ ਦੀ ਆ।
ਹਜੇ ਤਾਂ ਕੁਝ ਵੀ ਨਹੀਂ ਵੀਰ ਜੀ, ਇਹ ਤਾਂ ਸੂਣ ਨਾਲ ਲੱਗਣਾਗਾ। ਇਹ ਤਾਂ ਹਾਂ ਇਧਰੋਂ ਆਉਣ ਲੱਗ ਕਹਿ ਦਿੰਦਾ ਨਾ ਵੀ ਮੂਹਰੋਂ ਧੁੰਨੀ ਨਾ, ਮੂਹਰੋਂ ਦਿਖਾਓ, ਮੂਹਰੋਂ ਧੁੰਨੀ ਨਾ ਲੱਗਣਾ ਜੀ ਤੇ ਮੂਹਰੋਂ ਸੂਣਾ ਮਗਰੋਂ ਸੂਣਾ ਲੱਗਣਾ ਜੀ।
ਤਾਂ ਤੱਕ ਭਰ ਕੇ ਸੂਗਾ ਬਾਈ, ਕਿਆ ਬਾਤ ਆ, ਸਹੀ ਗੱਲ ਆ। ਬਾਕੀ ਦੁੱਧ ਵਾਲੀ ਨਾੜ ਚੈੱਕ ਕਰੋ, ਤੁੰਨੀ ਪਈਆਂ ਨਾੜਾਂ ਨਾਲ ਤਾਂ ਹਨਾ।
ਮੈਂ ਕਹਿੰਦਾ ਬਾਈ ਬਰੀਕ ਆ, ਟੈਰੀ ਕਾਟ ਹੀ ਆ ਯਾਰ ਜਿੰਨਾ ਹੈਗਾ।
ਟੈਰੀ ਘਾਟ ਆ। ਬਾਕੀ ਫੇਸ ਕੁਆਲਿਟੀ ਬਰੀਡ ਚੈੱਕ ਕਰੋ,
ਬਰੀਡ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ, ਬਰੀਡ ਪੱਖੋਂ ਵੱਛੀ ਦਾ ਕੋਈ ਅੰਤ ਨਹੀਂ ਜੀ।
ਅੰਤ ਹੀ ਹੈ ਨਹੀਂ ਬਾਈ, ਸਹੀ ਗੱਲ ਆ।
ਹਾਂਜੀ
ਆਪਦੇ ਮੂੰਹ 'ਚ ਇਹੋ ਜਿਹੇ ਬੋਲ ਹੈ ਨਹੀਂ ਜਿਹੜੇ ਆਪਾਂ ਵੱਛੀ ਨੂੰ ਕਹਿ ਦਈਏ।
ਕਹਿ ਦਈਏ। ਉਹ ਦੇਖੀ ਇੱਕ ਨਾ ਥੋੜਾ ਖੁੱਲੀਆਂ ਫਿਰਦੀਆਂ ਆਈਆਂ ਤੇ ਜਦੋਂ ਆਪਾਂ ਰੱਸਾ ਪਾ ਲੈਂਦੇ ਆ ਥੋੜੀ ਜਿਹੀ ਉਹ ਹਲਕਤ ਜੀ ਮੰਨਦੀਆਂ। ਆ ਜਾਓ ਜੀ,
ਥੋੜੀ ਜਿਹੀ ਹਲਕਤ ਜੀ ਮੰਨਦੀਆਂ ਬਾਈ, ਕਿਉਂਕਿ ਬਾਈ ਕਹਿੰਦਾ ਖੁੱਲੀਆਂ ਛੱਡੀਆਂ ਵੀ ਆਈਆਂ ਵੀਆਂ। ਬਾਕੀ ਲੇਵਾ ਚੈੱਕ ਕਰੋ, ਫਿਟਿੰਗ ਚੈੱਕ ਕਰੋ, ਲੇਵੇ ਦੀ ਪ੍ਰਿੰਟ ਚੈੱਕ ਕਰ ਲਓ, ਸੁਨੱਖਪਣਾ ਨਾ ਜੇ ਗੱਲ ਕਰੀਏ ਬੱਸੀ 'ਚ ਮੈਂ ਕਹਿਣਾ ਕੋਈ।
ਆ ਜਾ ਬਾਈ ਮੂਹਰੇ ਆ ਜਾ ਹੁਣ।
ਬਾਕੀ ਫੇਸ ਕੁਆਲਿਟੀ ਆਪਾਂ ਚੈੱਕ ਕਰੋ ਨਾ, ਮੂਹਰੋਂ ਚੈੱਕ ਕਰਾਣਾ, ਲੰਮੀ ਲੰਮੀ ਬਾਈ ਚੈੱਕ ਕਰੋ, ਕਿਆ ਬਾਤ।
ਬਸ ਪੁੱਤ ਬਸ,
ਬਰੀਡ ਬੋਲਦੀ ਆ ਬਾਈ, ਮੂੰਹੋਂ ਬੋਲਦੀ ਆ, ਫੁੱਲ ਪਲੀ ਵੀ ਆ ਤੇ ਫੁੱਲ ਕਰਦਾ।
ਆ ਜਾ ਬਾਈ।
ਦੰਦੋਂ ਵੀ ਚੈੱਕ ਕਰਾਉਣੀ ਆ ਬਾਈ।
ਹਾਂਜੀ ਹਾਂਜੀ, ਹਜੇ ਬਰਾਬਰ ਨਹੀਂ ਕੀਤੇ ਬਾਈ, ਦੇਖ ਜਦੋਂ ਵੀ ਕੋਈ ਵੀਰ ਆਊਗਾ ਪੱਟ ਕੇ ਦਿਖਾਵਾਂਗੇ, ਬਰਾਬਰ ਨਹੀਂ ਹੋਏ।
ਠੀਕ ਆ ਬਾਈ।
ਰਹੇ ਨਾਲ ਦੂਜਾ ਸੂਆ ਜੀ।
ਬਰਾਬਰ ਨਹੀਂ ਹੋਵੇ। ਠੀਕ ਆ ਬਾਈ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਇਹਦਾ ਪਲੂਣ ਦਾ ਬਾਈ ਜੀ ਦਿੱਤਾ ਵਾ 28-27 ਕਿਲੋ ਦੁੱਧ, ਆਪਣੇ ਕੋਲ ਰਿਕਾਰਡ ਆ ਬਕਾਇਦਾ ਇਹਦਾ।
ਠੀਕ ਆ ਬਾਈ।
ਹਾਂਜੀ, ਸਾਰਾ ਬਾਇਓਡਾਟਾ ਹੈਗਾ।
ਹੂੰ
ਕਿਸੇ ਵੀਰ ਨਾਲ ਆਪਣਾ ਕੋਈ ਮੰਨ ਕੇ ਚੱਲੋ ਅੰਜਲ ਹੁੰਦਾਗਾ ਤਾਂ ਆਪਾਂ ਪ੍ਰੋਪਰ ਡਾਟਾ ਦੇਵਾਂਗੇ ਜੀ ਇਹਦਾ ਜਿੰਨਾ ਹੈਗਾ।
ਹੂੰ ਠੀਕ ਆ। ਬਾਕੀ ਬਈ ਐ ਮੰਨ ਲਓ ਵੀ ਘੋੜੀ ਹੋਈ ਆ ਇੱਕ ਤਰ੍ਹਾਂ ਦੀ, ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ, ਜਿੰਨੀ ਹੈਗੀ ਆ ਬਸ ਮਾਲਕ ਦੀ ਮਿਹਰ ਨਾਲ ਹੈ ਚੀਜ਼ ਆ ਬਾਈ,
ਬਰੀਡ ਇੰਨੀ ਬਰੀਡ। ਹੈ ਚੀਜ਼ ਆ ਬਾਈ। ਬਾਕੀ ਘਰੇ ਖੜੀ ਵੀ ਸੋਹਣੀ ਲੱਗੂ।
ਇਹ ਤਾਂ ਹੈ ਜੀ।
ਲੈ ਜਾ।
ਬਾਕੀ ਬਰੀਕ ਬਹੁਤ ਆ ਬਾਈ ਵੱਛੀ, ਬਰੀਕ ਨੇ ਦੁੱਧ ਦੇਣਾ ਹਨਾ।
ਕੀ ਬਾਤ ਆ ਬਾਈ, ਬਰੀਕੀ ਚੈੱਕ ਕਰ ਲਓ।
ਬਾਕੀ ਜਿਹੜੀ ਲੇਵੇ ਦੀ ਫਿਟਿੰਗ ਆ, ਹੁਣ ਤੁਸੀਂ ਕਢਾ ਕੇ ਦੇਖੋ ਵੀ ਕਿਹੜੀ ਲੱਗੀ ਵੀ ਆ।
ਬਾਈ ਮੈਂ ਕਹਿੰਦਾ ਕਿਆ ਬਾਤ ਆ।
ਫਾਰਮ ਨੂੰ ਟੱਚ ਕਰਦੀ ਆ ਜਿਹੜੀ ਅਸਲ ਆ ਗਈ। ਲੈ ਮਗਰੋਂ ਮੂਹਰੇ ਚੈੱਕ ਕਰਾਓ ਤੁਸੀਂ, ਆਪੇ ਹੀ ਦੱਸੂਗੀ।
ਸਹੀ ਗੱਲ ਆ। ਲੈ ਫੀਟਿੰਗ ਚੈੱਕ ਕਰੋ।
ਹਜੇ ਤਾਂ ਵੱਛੀ ਨੇ 8 ਦਿਨਾਂ ਨੂੰ ਕੁਝ ਹੋਰ ਹੀ ਹੋਣਾ ਜੀ।
ਹੋਰ ਹੀ ਹੋਣਾ ਬਾਈ, ਸਹੀ ਗੱਲ ਆ।
ਹਜੇ ਤਾਂ ਵੱਛੀ ਕੱਲ ਕਦੀ ਮਾੜਾ ਜਿਹਾ ਤੇ ਭਲ ਜੀ ਪਾਈ ਆ, ਕੁਛ ਉਤਰਨ ਚ ਲੱਗੀ ਹੈਗੀ। ਤੇ ਓਨਾ ਹੀ ਮੂਹਰੇ ਹੋਊ ਮਾਲਕ ਦੀ ਕਿਰਪਾ ਨਾਲ, ਤੇ ਓਨਾ ਹੀ ਮਗਰੇ ਹੋਊ ਬਾਈ।
ਓਨਾ ਹੀ ਮਗਰ ਨੂੰ। ਬਹੁਤ ਸੋਹਣਾ ਬਾਈ ਲੇਵਾ ਐ, ਮੰਨ ਲਓ ਵੀ ਥਣ ਵੀ ਨਾ ਚਾਹੇ ਮਸ਼ੀਨ ਤੇ ਚੋਲਿਓ ਚਾਹੇ ਬਾਈ ਹੱਥੀਂ ਕਰ ਲਿਓ।
ਚਾਹੇ ਹੱਥੀ ਚਵਾਈ ਕਰ ਲਾ ਬਾਈ, ਬੰਦਾ ਸੇਵਾ ਵਾਲਾ ਚਾਹੀਦਾ, ਬਾਹਲਾ ਨਹੀਂ ਕਹਿੰਦਾ, 35 ਤੋਂ ਪਲੱਸ ਚੱਲੂਗੀ, ਘਟਦੀ ਨਹੀਂ।
ਠੀਕ ਆ। ਬਾਈ ਕਹਿੰਦਾ ਵੀ ਦੁੱਧ ਵੀ ਬਾਈ ਚੰਗੇ ਤੋਂ ਸਟਾਰਟਿੰਗ ਕਰੂ ਕਰਮ ਵਾਲੀ। ਬਾਕੀ ਐ ਮੰਨ ਲਓ ਵੀ ਕਬੂਤਰ ਦਾ ਬੱਚਾ ਹੈਗਾ।
ਬੈ ਜਿਹੜੀ ਗੱਲ ਆ ਬਾਈ,
ਆਪਣੇ ਮਤਲਬ ਕਿ ਸਾਡੇ ਕਹਿਣ ਨਾਲ ਨਹੀਂ ਬਾਈ, ਤੁਸੀਂ ਜਦੋਂ ਆਪ ਖੁਦ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ।
ਪਤਾ ਲੱਗੂਗਾ ਕਿ ਵੀ ਹਾਂ ਬਾਈ ਕੀ ਚੀਜ਼ ਆ।
ਨੇੜੇ ਆ ਕੇ
ਵੀਡੀਓ 'ਚ ਗੱਲ ਕੁਛ ਹੋਰ ਆ ਬਾਈ, ਜਦੋਂ ਕੋਲੋਂ ਆਊਗੀ ਉਨੀ ਨਹੀਂ ਹੁੰਦੀ, 21 ਹੋਊਗੀ।
ਬਾਈ ਲੈ ਚੈੱਕ ਕਰੋ ਫੇਸ, ਕਿਆ ਬਾਤ ਆ ਬਾਈ, ਨਗੀਨਾ ਹੈਗਾ, ਘਰੇ ਖੜਾ ਐ ਮੰਨ ਲਓ ਵੀ।
ਪਸਲੀਆਂ ਬਾਈ ਜਿਹੜੀਆਂ ਕਹਿੰਦੇ ਆ, ਦੇਖੋ ਜੀ ਤਿੰਨੇ ਦਿਨ ਨਾ
ਆ ਚੈੱਕ ਕਰੋ ਬਾਈ ਜਿਹੜੀ ਚੀਜ਼ ਬੰਦਾ ਮੰਨਦਾ।
ਬਰੀਕ ਕਿੱਡਾ ਪੇਟਾ, ਬੋਡੀ ਸਟਰਕਚਰ ਕਿੱਡਾ ਜਿਹਾ, ਪਿੱਠ ਪੁੜਾ ਬਾਈ, ਸਾਰਾ ਐਨ ਪੈਰਾਂ ਤੋਂ ਲੈ ਕੇ ਤਾਂ ਤੱਕ ਕੈਮਰਾ ਮਾਰ ਕੇ ਤਸੱਲੀਆਂ ਕਰਾ ਦੇ
ਕਿਆ ਬਾਤ ਆ ਬਾਈ, ਬਿੱਥੀ ਬੁੱਥੀ ਨਾ ਬਾਈ ਫੁੱਲ ਆ। ਤੇ ਐ ਮੰਨ ਲਓ ਜਿਹੜਾ ਬੰਦਾ ਮੰਨਦਾ ਉਹ ਮਤਲਬ ਚੀਜ਼ ਆਪਾਂ ਕਹਿੰਦੇ ਆ ਵੀ ਤਿੰਨੇ ਚੀਜ਼ਾਂ ਦਿੰਦੀਆਂ ਹਨਾ।
ਦੀਨਗਾ ਜੀ। ਬਾਕੀ ਮਗਰੋਂ ਤੁਸੀਂ ਪਿੱਠ ਪੁੜੇ ਦੀ ਚੌੜਾਈ, ਲੇਵੇ ਦੀ ਬਣਾਵਟ, ਜਿਹੜਾ ਡਿਜ਼ਾਈਨ ਆ ਬਾਈ, ਇਹ ਮਾਲਕ ਰੱਖੇ ਸੁੱਖ, ਅਸਲ ਫਾਰਮ ਨੂੰ ਟੱਚ ਕਰਨ ਵਾਲਾ ਵਾਨਾ ਬੱਚੀ ਦਾ, ਹਜੇ ਤੱਕ ਕੱਚੀ ਆ।
ਬਾਈ ਕਿਆ ਬਾਤ ਆ, ਸਹੀ ਗੱਲ ਆ ਬਾਈ।
ਟੀਵੀ ਜਿੰਨਾ ਲੇਵਾ ਚੌੜਾ ਹੋਊ ਬਾਬੇ ਦੀ ਕਿਰਪਾ ਨਾਲ, ਜਿੱਦੇ ਵੱਛੀ ਬੱਟ ਕਰਦੀ ਹੋਈ।
ਕਿਆ ਬਾਤ ਆ ਬਾਈ, ਸਹੀ ਗੱਲ ਆ। ਲੈ ਚੈੱਕ ਕਰੋ ਬਾਈ, ਬਹੁਤ ਸੋਹਣਾ ਥਣ ਹਵਾਨਾ, ਬਾਕੀ 10 ਦਾ ਲੇਵਾ, ਨਾੜਾਂ ਨੂੜਾਂ ਨਾ ਬਰੀਕੀ ਚ ਹਜੇ ਕੱਚੀ ਪਈ ਆ। ਤੇ ਬਾਈ ਕੀ ਮੁੱਲ ਰਹੂ ਫਿਰ ਦੇਣ ਲੈਣ ਦਾ?
ਮੁੱਲ ਬਾਈ ਇਹਦਾ ਆਪਾਂ ਉਵੇਂ ਨਹੀਂ ਕਰਨਾ, ਉਵੇਂ ਦਾ ਮੁੱਲ ਕਰਾਉਣਾ ਆਪਾਂ ਮਾਲਾ 2 ਲੱਖ ਕਰਾ ਲਈ ਜੀ।
ਠੀਕ ਆ,
ਇਹ 1.55 ਦੀ ਹੋਣੀ ਆ ਵੀਰੇ, ਛੋੜ ਹੀ ਹੋਣੀ ਆ ਬਸ।
1,55,000।
ਹਾਂਜੀ ਬਾਈ ਜੀ,
ਲੈ ਬਾਈ ਜਮਾ ਬਾਈ ਨੇ ਜਾਇਜ਼ ਮੁੱਲ ਕਰਤਾ, ਬਾਕੀ ਮਾਨਤਾਨ ਆਏਗੇ ਤਾਂ ਹੋ ਜੂ।
ਹੋ ਜੂਗਾ ਬਾਈ, ਜਿਹੜਾ ਛੋੜ ਛੱਪਾ ਚੱਲਦਾ ਕੋਈ ਨਹੀਂ ਕਰ ਦਾਂਗੇ।
ਠੀਕ ਆ, ਸੋੜ ਸੱਪਾ ਬਾਈ ਕਹਿੰਦਾ ਜ਼ਰੂਰ ਕਰ ਦਿਆਂਗੇ। ਬਾਕੀ ਲੈ ਬਾਈ ਇੱਧਰੋਂ ਚੈੱਕ ਕਰੋ।
ਸਾਰਾ ਬਾਇਓਡਾਟਾ ਮਿਲ ਜੂ ਵੀਰ ਜੀ ਦਾ, 3-4 ਪੀੜ੍ਹੀਆਂ ਦਾ ਰਿਕਾਰਡ ਆ।
ਠੀਕ ਆ, ਇਹ ਨਹੀਂ ਹੈਗਾ ਬਾਈ ਕਹਿੰਦਾ ਵੀ ਮਤਲਬ ਆਓਗੇ ਤੁਸੀਂ ਤੁਹਾਨੂੰ ਰਿਕਾਰਡ ਨਹੀਂ ਮਿਲਦਾ।
ਹਾਂਜੀ, ਉਹ ਸਾਰਾ ਦੇਵਾਂਗੇ ਪ੍ਰੋਪਰ। ਮੇਰੇ ਕੋਲ ਇੱਥੇ ਨਾ ਸੀਗੀ ਪਰਚੀ ਦਿੱਤੀ, ਸ਼ਾਇਦ ਅੰਦਰ ਪਈ ਹੋਵੇ, ਲਿਖਿਆ ਵਾ ਦੋਨਾਂ ਵੱਛੀਆਂ ਦਾ, ਉਹ ਆਪਾਂ ਕੋਈ ਗੱਲ ਨਹੀਂ ਕਨਫਰਮ ਕਰ ਦਾਂਗੇ ਜੀ।
ਠੀਕ ਆ, ਉਹ ਬਾਈ ਜਦੋਂ ਤੁਸੀਂ ਕੋਲੇ ਆਏ ਬਾਈ ਦੇ, ਤੁਹਾਨੂੰ ਬਾਇਓ ਡਾਟਾ ਐ ਮੰਨ ਲਓ ਬਾਈ ਕਹਿੰਦਾ ਮੈਂ ਤਿੰਨ ਪੀੜ੍ਹੀਆਂ ਦਾ ਦੇ ਦੂੰਗਾ, ਤੇ ਤਸੱਲੀ ਜਦੋਂ ਹੋ ਗਈ ਛੋਟੀ ਫੇਰ ਲੈ ਕੇ ਜਾਇਓ ਪੈਸੇ ਨਾਲ।
ਫੇਰ ਲੈ ਕੇ ਜਾਇਓ ਬਾਈ। ਐ ਯਾਰ ਜਿਹੜਾ ਬੰਦਾ ਵੀ ਕੋਈ ਏਡੀ ਦੂਰੋਂ ਚੱਲ ਕੇ ਬਾਟ ਪਾ ਕੇ ਆਊਗਾ, ਉਹ ਆਇਆ ਨਾ ਕਹੂਗਾ ਵੀ ਯਾਰ ਦੇਖਿਆ ਕੀ ਸੀ ਤੇ ਨਿਕਲਿਆ ਕੀ।
ਬਾਈ ਸਹੀ ਗੱਲ ਆ,
ਚਾਹ ਵੀ ਮਗਰੋਂ ਪੀਊਗਾ, ਪਹਿਲਾਂ ਐ ਕਹੂਗਾ ਬਾਈ ਗੱਡੀ ਸੱਦ ਤੈਨੂੰ ਵਿੱਚ ਕਰ।
ਵਿੱਚ ਕਰ ਬਾਈ, ਜਾਇਜ਼ ਗੱਲ ਆ ਬਾਈ, ਸਨੱਖ ਪਾਉਣਾ ਨਾ ਜੇ ਗੱਲ ਕਰੀਏ ਫੁੱਲ। ਅੱਗੇ ਬਾਈ 2 ਨੰਬਰ ਤੇ।
ਅੱਗੇ ਵੀਰੇ 2 ਨੰਬਰ ਤੇ ਆ ਗਈ ਵੱਛੀ, ਤਾਜੀ ਸੂਈ ਆ ਵੀਰੇ ਇਹ ਤੜਕੇ।
ਠੀਕ ਆ।
ਤੇ ਆਪਾਂ ਜੀ ਪਹਿਲਾਂ ਤੁਹਾਨੂੰ ਵੀਡੀਓ ਦਿਖਾਉਣੇ ਆ। ਸੁਬਾਹ ਸੂਈ ਆ ਇਹ, ਇਹ ਦੂਜਾ ਸੂਆ ਸੂਈ ਆ ਵੀਰੇ, ਰਹੀ ਨਾਲ ਹਜੇ ਛਿੱਗ ਦੇ ਦੰਦ ਚੱਕ ਰਹੀ ਹੈਗੀ।
ਕਿਹੜਾ ਸੂਆ ਸੂਈ ਬਾਈ? ਠੀਕ ਆ,
ਹਾਂ, ਤੁਹਾਨੂੰ ਸਾਰਾ ਇਹਦਾ ਮੈਂ ਬਾਇਓਡਾਟਾ ਦਿਖਾਉਣਾ, ਇੱਕ ਮਿੰਟ।
ਠੀਕ ਆ ਵੀਰੇ।
ਹੁਣ ਵੀ ਤੁਸੀਂ ਵੱਛੀ ਦੇਖੋ, ਪਹਿਲਾਂ ਤਾਂ ਤੜਕੇ ਦੇਖਿਓ ਜੀ। ਆਹ ਜਦੋਂ ਸੂਈ ਆ ਇਹਨੇ ਜੇਰ ਸੱਟੀ ਆ, ਉਦੋਂ ਵੀ ਦੇਖਿਓ ਤੁਸੀਂ।
ਠੀਕ ਆ।
ਇੱਕ ਮਿੰਟ ਮਾੜਾ ਜਿਹਾ ਮੈਨੂੰ ਕੱਢ ਲੈਣ ਦੇ।
ਬੱਚਾ ਬਾਈ ਕੀ ਦਿੱਤਾ ਨੇ?
ਵੱਛੀ ਦਿੱਤੀ ਆ ਵੀਰੇ ਨੇ।
ਵੱਛੀ ਦੀ ਕੁਆਲਿਟੀ ਬਾਈ ਬੱਚੇ।
ਵੱਛੀ ਦਾ ਤਾਂ ਅੰਤ ਹੀ ਕੋਈ ਨਹੀਂ, ਬਾਹਲੀ ਵੱਡੀ ਆ ਬਾਈ, ਮੇਰੇ ਸਾਹ ਦੀ ਇੱਥੇ ਆਉਂਦੀ ਆ ਕੁਰਨੀ ਦੇ।
ਠੀਕ ਆ।
ਹਾਂ, ਐਡੀ ਆ। ਹੁਣ ਗੱਲ ਕਰ ਭਾਈ ਯਾਰ, ਰੱਜੀ ਰੁੱਜੀ ਦੁੱਧ ਪੀਤਾ ਵਾ ਲੈ।
ਬਰੀਡ ਬਾਈ ਚੈੱਕ ਕਰੋ, ਕਿਆ ਬਾਤ ਆ ਬਾਈ, ਬਰੀਡ ਚੈੱਕ ਕਰੋ ਬੱਚੇ ਦੀ। ਮੈਂ ਕਹਣਾ ਬਾਈ ਮੂੰਹ ਲੈ, ਇਹ ਚੈੱਕ ਕਰੋ, ਕਿਆ ਬਾਤ ਆ ਬਾਈ।
ਬੱਚੇ ਦਾ ਤਾਂ ਮੁੱਲ ਹੀ ਕੋਈ ਨਹੀਂ ਯਾਰ, ਬੱਚਾ ਤਾਂ ਲੈ।
ਸੁਨੱਖ ਬਣਾਣਾ ਬੱਸੀ 'ਚ ਵੀ ਫੁੱਲ ਆ ਮਾਂ ਤੋਂ।
ਆਹ ਦੇਖੋ ਜੀ, ਆਹ ਤੜਕੇ ਜਦੋਂ ਜੇਰ ਪਈ ਆ, ਪਈ ਜੇਰ, ਇਹ ਚੋਣ ਤੋਂ ਪਹਿਲਾਂ ਦੀ ਵੀਡੀਓ ਆ।
ਹੂੰ, ਠੀਕ ਹੈ ਬਾਈ।
ਇਹ ਪਹਿਲਾਂ ਤੁਸੀਂ ਇਹ ਦੇਖੋ,
ਆਹ ਦੇਖੋ ਬਾਈ, ਬੱਚਾ ਦਿੱਤਾ।
ਇੱਕ ਮਿੰਟ, ਆਹ ਦੇਖੋ ਪਹਿਲਾਂ ਤੁਸੀਂ, ਇਹ ਚੋਣ ਤੋਂ ਪਹਿਲਾਂ ਦੀ ਆ ਜੀ।
ਲੈ ਬਾਈ ਚੈੱਕ ਕਰੋ।
ਖੜਿਆ ਬੈਠਾ ਨਹੀਂ ਸੀ ਜਾਂਦਾ, ਇੰਨਾ ਕੁ ਭੈੜਾ ਬਾਈ ਅਡਰ ਸੀਗਾ ਵੱਛੀ ਕੋਲੇ।
ਠੀਕ ਆ।
ਹੁਣ ਵੀ ਮਾਲਕ ਦੀ ਕੋਈ ਕਿਰਪਾ ਨਹੀਂ, ਘਾਟ ਨਹੀਂ ਗੀ, ਤੁਹਾਨੂੰ ਹੁਣ ਵੀ ਦਿਖਾਉਣਾ ਮੈਂ। ਇਹ ਉਸ ਤੋਂ ਬਾਅਦ ਜੀ ਚੋਏ ਤੋਂ ਬਾਅਦ ਇਹਦੀ ਜੇਰ ਪੈ ਗਈ ਤੇ ਆਪਾਂ
ਬੈੜ ਸੂਈ ਜੀ, ਦੂਜਾ ਸੂਆ, ਬਹੁਤ ਜ਼ਿਆਦਾ ਚੰਗੀ ਅਸਲ।
ਆਹ ਦੇਖਿਓ ਤੁਸੀਂ, ਇਹ ਹੁਣ ਚੋਈ ਵੀ ਆ ਜੀ,
ਕਿਆ ਠੀਕ ਆ।
6 ਵਜੇ ਸੂਈ ਸੀ, ਉੱਠਿਆ ਬੈਠਾ ਨਹੀਂ ਸੀ ਜਾਂਦਾ,
ਸਵੇਰ 6 ਵਜੇ।
ਲੈ ਬਾਈ ਚੈੱਕ ਕਰੋ, ਕਿਆ ਬਾਤ ਆ ਹਨਾ।
ਇੰਨਾ ਝੱਟ ਸੀ ਵੱਛੀ ਕੋਲੇ।
ਦੱਸਦਾ ਬਾਈ, ਮੂੰਹੋਂ ਬੋਲ ਕੇ ਦੱਸਦਾ ਲੇਵਾ।
ਮਗਰ ਇਹਦੇ ਵੱਛੀ ਦਿੱਤੀ ਹੈ ਜੀ ਵਰਲਡ ਵਾਈਡ ਦੀ ਝਿੰਜਰ ਦੀ, ਬਹੁਤ ਜ਼ਿਆਦਾ ਵੱਡੀ ਵੱਛੀ ਦਿੱਤੀ ਆ। ਦੂਜਾ ਸੂਆ, 6 ਦੰਦ ਰੀਜਨਲ
ਠੀਕ ਹੈ ਬਾਈ।
ਆ। ਹੁਣ ਬੈਠ ਚੁੱਕੀ ਆ, 8 ਕਿਲੋ, 7.5 8 ਕਿਲੋ ਨੂੰ ਬੌਲੀ ਕੱਢੀ ਵੀ ਆ ਜੀ,
ਹੁਣ ਜੇਰ ਵੀ ਦਿਖਾ ਦਿਓ ਜੀ, ਹੁਣ ਦੁੱਧ ਵੀ ਦਿਖਾਵਾਂਗੇ ਜੀ ਆਪਾਂ ਵਿੱਚ ਇਹਦਾ ਜਿਹੜਾ
ਬੌਲੀ
ਠੀਕ ਹੈ ਬਾਈ, ਠੀਕ ਆ।
ਚੋਇਆ ਵਾ।
ਆ। ਇਹਦੀ ਜੇਰ ਡਨ ਆ ਜੀ, ਜੇਰ ਪੈ ਗਈ। ਜੇਰ ਪਈ ਤੋਂ ਬਾਅਦ ਆ ਬੌਲੀ ਚੋਈ ਹੈ ਜੀ।
ਜੇਰ ਬਾਈ ਚੈੱਕ ਕਰ ਲਓ, ਜਮਾ ਕੰਪਲੀਟ ਆ, ਓਕੇ ਜੇਰ ਆ ਜੀ।
ਬਾਲਟੀ ਦੇਖੋ,
ਮੈਂ ਕਹਣਾ ਬਾਈ ਨੁੱਕਰਾਂ ਪਰ ਲਾਈਆਂ ਪਈਆਂ ਹਨਾ, ਦੱਸਦੀ ਆ ਬਾਈ।
7.5 8 ਕਿਲੋ ਇਹਦੇ
10 ਕਿਲੋ ਦੀ ਬਾਲਟੀ ਆ ਬਾਈ, ਆਪਾਂ 7.5 8 ਕਿਲੋ ਮੰਨ ਕੇ ਚਲੋ ਬੌਲੀ ਦੀ ਕੱਢੀ ਹੈਗੀ।
ਠੀਕ ਆ।
ਹਾਂ,
ਉਸ ਬੱਚੇ ਨੂੰ ਕਹਿ, ਕਿਉਂਕਿ ਬੈੱਡ ਤੋਂ ਬੈਠਿਆ ਨਹੀਂ ਸੀ ਜਾਂਦਾ, ਉੱਠਿਆ ਨਹੀਂ ਸੀ ਜਾਂਦਾ, ਔਖੀ ਹੁੰਦੀ ਸੀਗੀ।
ਤੇ ਫਿਰ ਚੋਣ ਲੱਗਿਆ ਡਾਕਟਰ ਕਾਹਨੂੰ ਗੱਲਾਂ ਕਰਦਾ, ਸਿਰ ਦੀਆਂ ਧਾਰਾਂ ਨੀਂਦਾਂ ਹੀ ਆਉਂਦਾ ਜਦੋਂ ਥੱਲੇ ਬਹਿ ਜਾਂਦਾ ਬੰਦਾ।
ਠੀਕ ਆ, ਚਿੱਤ ਕਰਦਾ ਵੀ ਬੈਠਾ ਰਹਿ।
ਮੈਂ ਕਹਿੰਦਾ ਕੀ ਪੁੱਛਦਾ ਬਾਈ, ਜੇਰ ਤੋਂ ਬਾਅਦ ਜਿਹੜਾ ਜਾਲਾ ਦਿੰਦੀ ਹੁੰਦੀ ਹੈ ਸਾਫ ਆ, ਦੇਖੋ ਦਿਖਾ ਦਿਓ।
ਕਿਆ ਬਾਤ ਆ ਬਾਈ, ਜਾਲਾ ਜਮਾ ਸੇ ਮਤਲਬ ਕਿ ਸਾਫ਼ ਹੋ ਗਈ ਹੁਣ, ਇਹ ਜਮਾ ਕੰਪਲੀਟ ਆ।
ਹਾਂਜੀ,
ਤੇ ਬੈੜ ਦਾ ਤੁਸੀਂ ਕੱਦ ਚੈੱਕ ਕਰੋ ਤੇ ਬਰੀਡ ਚੈੱਕ ਕਰੋ, ਕਿਆ ਬਾਤ ਆ।
ਮੇਰੇ ਜਿੱਡੀ ਡਾਕਟਰ, ਮੈਂ ਕੋਲੇ ਖੜਦਾ ਦੇਖ, ਮੈਂ ਪਹਿਲੇ ਪਾਸੇ ਵੱਛੀ ਦੇ ਖੜਦਾ, ਫਿਰ ਪਤਾ ਲੱਗੂਗਾ ਵੀ ਹਾਂ ਯਾਰ ਵਾਕਈ ਕੋਈ ਗੱਲ ਚ ਦਾਵਾਂ ਕਿ ਨਹੀਂ।
ਤੇ ਦਿਖਾ ਬਾਈ। ਲੈ ਬਾਈ ਤੈਨੂੰ ਵੀ ਲੁਕੋਤਾ ਕਰਮ ਵਾਲੀ ਦਾ ਐਡਾ ਕੱਦ ਆ, ਬਾਕੀ ਥਾਣਾ ਚੈੱਕ
ਤੇ ਬਾਈ ਫਿਟਿੰਗ ਤੇ ਅਡਰ ਦਾ ਤਾਂ ਮੁੱਲ ਹੀ ਕੋਈ ਨਹੀਂ ਵੱਛੀ ਦੇ ਤਾਂ, ਫਾੜੀਆਂ ਵਾਲਾ ਲੇਵਾ ਤਾਂ ਲੇਵੇ ਤੇ ਹਜੇ ਤਾਂ ਨਾੜਾਂ ਨੂੜਾਂ ਨਿਕਲਦੇ, ਸਵੈਲਿੰਗ ਨਿਕਲਦੇ ਬਾਈ, ਬਾਦੀ ਬੂਦੀ ਨਿਕਲਦੇ, ਚੀਚੀ ਵਰਗੀਆਂ ਨਾੜਾਂ ਹੋਣਗੀਆਂ ਵੱਛੀ ਦੇ ਜਦੋਂ ਆਪਦੇ।
ਬਾਈ। ਕਿਆ ਬਾਤ ਆ। ਸਹੀ ਗੱਲ ਆ ਬਾਈ। ਲੈ ਥਣ ਚੈੱਕ ਕਰੋ, ਮੁੱਠੀ ਵਾਲਾ ਥਣ ਆ, ਨਾੜ ਨੂੜ ਦੁੱਧ ਵਾਲੀ ਵੀ ਚੈੱਕ ਕਰੋ, ਊਂ ਵੀ ਤੁੰਨੀ ਪਈਆਂ ਨਾੜਾਂ। ਪਿੱਛੋਂ ਲੇਵਾ ਦੇਖੋ, ਉਹ ਗੱਲ ਹੋ ਗਈ ਜਿਹੜਾ ਸੂਹ ਨਾ ਆਪਾਂ ਕਹਿੰਦਾ ਲੱਗਿਆ ਵਾ ਲੇਵਾ ਹਨਾ।
ਉਹ ਹਜੇ ਲੱਗਣਾ ਵੀਰੇ, ਹਜੇ ਤਾਂ ਕੁਝ ਵੀ ਨਹੀਂ ਇਹ।
ਸਹੀ ਗੱਲ ਆ ਬਾਈ। ਲੈ
ਜਿੱਦੇ ਮੰਨ ਕੇ ਚੱਲ ਆਪਦੇ ਪੀਕ ਪੁਆਇੰਟ ਤੇ ਆ ਗਈ ਨਾ, ਤਾਂ ਮੈਨੂੰ ਉੱਦੇ ਦੱਸੀ ਜੀ, ਬਾਹਰ ਲਗਾਉਣੇ ਆ ਗਈ ਨਾ ਹੋ ਗਈ ਤਾਂ ਫਿਰ ਵਕਤ ਨਹੀਂ।
ਕਿਆ ਬਾਤ ਆ ਬਾਈ, ਇੱਥੋਂ ਐ ਲੱਗਦਾ ਜਿਵੇਂ ਬਾਹਰਲੇ ਦੇਸ਼ 'ਚ ਹੀ ਖੜੀ ਹੋਵੇ ਨਾ। ਕਿਆ ਬਾਤ ਆ ਬਾਈ।
ਬਹੁਤ ਜ਼ਿਆਦਾ ਚੰਗੀ ਅਸਲ ਵੱਛੀ ਆ ਬਾਈ, ਦੂਜਾ ਸੂਆ।
ਖੋਲ ਦੇ ਭਰਾ, ਤੋੜ ਦਈਏ ਬਾਬਾ ਆਪਾਂ ਬਾਹਰ ਨੂੰ।
ਹਾਂਜੀ, ਖੋਲਦੇ ਆ ਜੀ। ਗੱਲ ਕਰ, ਹੁਣ ਥੋੜੀ ਚੋਈ ਵੀ ਆ ਇਹ, 10 ਵੱਜ ਕੇ 36 ਮਿੰਟ ਤੇ ਇਹ ਚੋਈ ਆ, ਇਹਦੇ ਵਿੱਚ ਸਾਰਾ ਫੋਨ 'ਚ ਡਾਟਾ ਯਾਰ।
ਠੀਕ ਆ।
ਹਾਂ, ਆਪਾਂ ਇਹਨੂੰ ਐਨ ਜਮਾ ਤਸੱਲੀਆਂ ਕਰਾ ਦਾਂਗੇ।
ਬਾਕੀ ਬਾਈ ਤੁਸੀਂ ਜਦੋਂ ਕੋਲੇ ਆਏ ਭਾਵੇਂ ਦੇਖ ਵੀ ਲਿਓ ਵੀਰ ਤੋਂ ਆਪਦੇ ਨੇ।
ਤੇ ਹੁਣ ਕੀ ਟਾਈਮ ਹੈਗਾ? 11:30, 11:45 ਹੋ ਗਏ ਨੇ ਹਨਾ?
ਤੇ 12:08 ਹੋ ਗਏ,
ਹਾਂ, ਤੇ 10:36 ਤੇ ਚੋਈ ਆ ਬਾਈ ਇਹ,
10:37 ਤੇ ਬਾਈ ਕਹਿੰਦਾ ਮੈਂ ਚੋਈ ਆ।
10:15 ਦੇ ਜੀ ਜੇਰ ਪੈ ਗਈ ਸੀ। ਹਾਂਜੀ, ਆ ਜਾਓ ਹੁਣ ਬਾਈ,
ਲੈ ਚੈੱਕ ਕਰੋ, ਲੈ ਬਾਈ ਕਿਆ ਬਾਤ ਆ, ਮੱਲਾਂ ਵਾਲਾ ਤੋਰਾ ਤੁਰਦੀ ਆ ਨਾ ਕਰਮ ਵਾਲੀ।
ਆ ਜਾ ਬਾਈ, ਦੰਦ ਵੀ ਦਿਖਾਵਾਂ।
ਠੀਕ ਆ,
ਐਨ ਤਸੱਲੀਆਂ ਹੀ ਕਰਾ ਦਾਂਗੇ ਯਾਰ, ਕਿਸੇ ਗੱਲ 'ਚ ਕੋਈ
ਤਥਾ ਨਹੀਂ ਰਹਿਣੀ ਹੈ।
ਮੈਂ ਕਿਹਾ ਕੀ ਪੁੱਛਦਾ, ਖੜ ਜਾਣ ਦੇ ਕਰਮ ਵਾਲੀ ਨੂੰ, ਇੱਕ ਮਿੰਟ ਖੜ ਜਾ ਪੁੱਤ, ਖੜ ਜਾ ਖੜ ਜਾ ਖੜ ਜਾ।
ਕਿਆ ਬਾਤ ਹੈ, ਲੈ।
ਦੇਖੀ ਬਾਈ ਬਰਾਬਰ ਤਾਂ ਨਹੀਂ ਹੋਏ, ਦੇਖ ਲਈ।
ਨਹੀਂ ਹੋਏ ਬਾਈ ਹਜੇ।
ਰੀਨਲ ਦੂਜਾ ਸੂਆ ਡਾਕਟਰ ਹੋ ਜਾ ਹੁਣ ਮਗਰ, ਹੁਣ ਦਿਖਾ ਬੱਚੀ।
ਲੈ ਬਾਈ ਚੈੱਕ ਕਰੋ ਤੁਸੀਂ, ਲੇਵਾ ਚੈੱਕ ਕਰੋ, ਕਿਆ ਬਾਤ ਆ। ਥਣ ਚੈੱਕ ਕਰੋ, ਮੁੱਠੀ ਵਾਲਾ ਥਣ ਆ
ਮੈਂ ਕਹਿੰਦਾ ਬਾਈ ਚਾਹੇ ਮਸ਼ੀਨ ਤੇ ਚੋਲਾ ਚਾਹੇ ਹੱਥੀਂ ਚੋਲਾ।
ਬਾਈ। ਉਹ ਇੱਕ ਗੱਲ ਹੋਰ ਆ, ਸੂਆ ਯਾਰ ਜਮੀ ਨਹੀਂ ਮੰਨਿਆ ਹਨਾ, ਬੈੜ ਨੇ ਪਲੀ ਵੀ ਵਾਲੀ ਸੀ ਹਨਾ ਨਜਾਇਜ਼।
ਹਾਂ ਜਿੰਦ ਜਾਨ ਬਾਈ ਬਹੁਤ ਜ਼ਿਆਦਾ ਮਾਲ ਅਸਲ ਸੀਗੀ। ਬਾਕੀ ਜਿਹੜਾ ਪਸ਼ੂ ਯਾਰ ਫਾਰਮ ਦਾ ਚੰਗਾ ਬਾਈ ਸਾਂਭਿਆ ਵਾ, ਤਸੱਲੀ ਵਾਲਾ ਦੁੱਧ ਆ ਹਨਾ, ਕਾਹਨੂੰ ਮੰਨਦਾ, ਬਾਕੀ ਸੇਵਾ ਤੇ ਡਿਪੈਂਡ ਆ ਵੀਰ।
ਸਹੀ ਗੱਲ ਆ ਬਾਈ।
ਹਾਂਜੀ ਹੁਣ ਬੱਚੇ ਦਾ ਕਰਦੀ ਆ ਥੋੜਾ ਜਿਹਾ
ਤੇ ਬਾਈ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਵੀਰੇ, ਪਲੂਣ ਦਾ ਰਿਕਾਰਡ ਰਿਹਾ ਇਹਦਾ 32-33 ਕਿਲੋ ਦਾ।
ਠੀਕ ਆ,
ਸਾਰੀ ਡਾਟਾ ਯਾਰ ਆਪਣੇ ਕੋਲ ਐਨ ਜਮਾਂ ਲਿਖਤੀ ਰੂਪ ਚ ਇਹਦੇ ਨੂੰ ਦੇਵਾਂਗੇ।
ਠੀਕ ਆ ਬਾਈ।
ਹਾਂਜੀ
ਬਾਈ ਕਹਿੰਦਾ ਸਾਰਾ ਬਾਇਓਡਾਟਾ ਬਾਈ ਆਪਾਂ ਲਿਖਤੀ ਰੂਪ ਚ ਦੇਵਾਂਗੇ, ਇਹ ਨਹੀਂ ਹੈਗਾ ਵੀ ਗੱਲ ਜਿਹੜੀ ਕਹਿਤੀ ਉਹੀ ਹੋਊਗੀ, ਦੂਜੀ ਗੱਲ ਨਹੀਂ ਹੋਊਗੀ।
ਉਹੀ ਹੋਊ। ਨਾ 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 ਨਾ, ਕੀ ਫਾਇਦਾ ਯਾਰ, ਕੱਲ ਨੂੰ ਨਹੀਂ ਆਪਾਂ ਮਾਲ ਵੇਚਣਾ, ਆਪਾਂ ਕਿਹੜਾ ਕੋਈ ਇੱਕ ਦਿਨ ਵੇਚਣਾ ਬਾਈ।
ਕੀ ਬਾਤ ਆ। ਬਾਕੀ ਮੇਨ ਗੱਲ ਬਾਈ ਆਏ ਆ ਵੀ ਇੱਕ ਰੇਟ 'ਚ ਨਾ ਸਾਨੂੰ ਦੋ ਮਿਲਣਗੀਆਂ, ਬੱਚੇ ਦੀ ਕੁਆਲਿਟੀ ਚੈੱਕ ਕਰੋ।
ਬੱਚੇ ਦੀ ਕੁਆਲਿਟੀ ਦਾ ਤਾਂ ਮੁੱਲ ਹੀ ਕੋਈ ਨਹੀਂ ਬਾਈ।
ਬਾਕੀ ਅਸੀਂ ਆਪ ਨਹੀਂ ਕਹਿੰਦੇ ਇੰਨੀ ਗੱਲ, ਤੁਸੀਂ ਆਪ ਚੈੱਕ ਕਰ ਲਓ।
ਆਪ ਚੈੱਕ ਕਰਨੀ ਆ, ਮਗਰੋਂ ਦਿਖਾ ਦੇ ਬਾਈ, ਮੂਹਰੋਂ ਦਿਖਾ ਦੇ ਬੱਚੀ, ਹੁਣ ਦਿਖਾ ਬੱਚੀ ਨੂੰ ਇੱਥੇ ਖੜ ਕੇ ਬਾਈ ਮਗਰ।
ਕਿਆ ਬਾਤ, ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ।
ਇਹ 8 ਕਿਲੋ ਕੱਢਣ ਦੇ ਬਾਵਜੂਦ ਆਏ ਆ ਵੀ ਜੇ 8 ਕਿਲੋ ਨਾ ਕੱਢਿਆ ਹੁੰਦਾ ਤਾਂ ਦੇਖ ਲੈ ਵੀ ਕੀ ਹਾਲ ਹੋਣਾ ਸੀ।
ਸਹੀ ਗੱਲ ਆ, ਮੈਨੂੰ ਲੱਗਦਾ ਖੜਿਆ ਵੀ ਨਹੀਂ ਜਾਣਾ ਸੀ ਬਾਈ।
ਨੇੜੇ ਕਰ ਮਗਰ
ਕਿਆ ਬਾਤ ਆ, ਲੈ ਚੈੱਕ ਕਰੋ।
ਹੋਊਗਾ ਚੰਗਾ ਬੰਦਾ ਸੇਵਾ ਵਾਲਾ ਹੋਇਆ ਯਾਰ, ਗਰਮੀ ਦਾ ਕਰਕੇ ਜੇ ਸਿਆਲ ਹੁੰਦਾ ਤਾਂ ਬੱਚੀ 45 ਕਿਲੋ, ਠੀਕ ਆ ਨਾ।
ਠੀਕ ਹੈ,
ਪਰ ਹੁਣ ਵੀ ਬੱਚੀ ਮਾਲਕ ਰੱਖੇ ਸੁੱਖ 40 ਨੂੰ ਟੱਚ ਹੀ ਕਰੂਗੀ, ਆਪਾਂ ਉਨੀ ਗੱਲ ਹੀ ਕਰਾਂਗੇ ਜਿੰਨੀ ਚ ਦਮ ਹੋਇਆ।
ਠੀਕ ਆ।
ਹਾਂਜੀ
ਬਾਕੀ ਬਾਈ ਜਦੋਂ ਤੁਸੀਂ ਨੇੜੇ ਆਏ ਨਾ ਤੁਹਾਨੂੰ ਕੁਛ ਹੋਰ ਆਪ ਹੀ ਦੱਸੋ।
ਆਪ ਹੀ ਦੱਸੂ ਯਾਰ, ਆਪਾਂ ਨੂੰ ਤਾਂ ਕਹਿਣ ਦੀ ਲੋੜ ਨਹੀਂ ਵੀ ਕਿੰਨਾ ਦੁੱਧ ਦਊਗੀ, ਅਗਲਾ ਕਿਹੜਾ ਨਿਆਣਾ ਹੈਗਾ।
ਸਹੀ ਗੱਲ ਆ ਬਾਈ।
ਤਾਜੀ ਸੂਈ ਆ ਬਿਲਕੁਲ, ਸੁਬਾਹ ਦੇਖੋ ਵੀਰੇ, ਜੇਰ ਵਾਲਾ ਜਾਲਾ ਵੀ ਆ ਗਿਆ ਬਾਹਰ, ਉਹ ਵੀ ਸਾਫ਼ ਹੋ ਗਈ ਆ, ਹੁਣੀ ਬੈਠੀ ਉੱਠੀ ਆ ਮਾੜਾ ਜਿਹਾ।
ਆ ਗਿਆ ਬਾਈ, ਜਮਾ ਓਕੇ ਹੋ ਗਈ। ਲੈ ਥਣ ਚੈੱਕ ਕਰੋ ਬਾਈ, ਬਰੀਡ ਨਾ ਐ ਮੰਨ ਲਓ ਵੀ ਦੁੱਧ ਵਾਲੀ ਬਰੀਡ ਆ ਤੇ ਦੱਸਦਾ ਕੱਲਾ ਕੱਲਾ ਅੰਗ ਦੱਸਦਾ ਵੀ ਹਾਂ ਪਤਲੇ ਸਰੀਰ ਦੀ ਜਮਾ ਮੰਨ ਕੇ ਚਲੋ ਕੱਲਾ ਕੱਲਾ ਅੰਗ ਖੜਾ ਹੈਗਾ ਕਿ ਨਹੀਂ ਬਾਈ?
ਹਾਂ ਸਹੀ ਗੱਲ ਆ ਬਾਈ ਜੀ, ਮਗਰ ਬੱਚਾ ਬਹੁਤ ਜ਼ਿਆਦਾ ਚੰਗਾ ਬਾਈ ਜਿਹੜਾ ਅਸਲ ਆ।
ਤੇ ਕੀ ਮੁੱਲ? ਬੱਚਾ ਬਾਈ ਬਹੁਤ ਚੰਗਾ। ਕੀ ਮੁੱਲ ਆ ਬਾਈ?
ਬਾਈ ਮੁੱਲ ਨਹੀਂ ਆਪਾਂ ਕਰਦੇ, ਮੁੱਲ ਕਰਾਉਣਾ ਤਾਂ ਨਾ ਉਹ ਵੀ ਨਹੀਂ ਕਰਨਾ, ਮੁੱਲ ਕਰਾਉਣਾ ਕੋਈ 2.5 ਲੱਖ ਕਰ ਦਈਏ ਉਹ ਵੀ ਨਹੀਂ ਕੋਈ ਗੱਲ, ਪਰ ਮੁੱਲ ਨਹੀਂ ਕਰਨਾ।
ਠੀਕ ਆ, ਮੁੱਲ ਫੋਨ ਤੇ ਹੋ। ਠੀਕ ਆ।
1.75 ਦੀ ਵੱਛੀ ਦੇਣੀ ਹੈ, ਛੋੜ ਹੀ ਹੋਣੀ ਹੈ ਚੋਂ
ਮੈਂ ਕਹਿਣਾ ਬਾਈ ਕਿਆ ਬਾਤਾਂ, ਜਮਾ ਜਾਇਜ਼ ਮੁੱਲ ਆ, ਮੇਲਾ ਇੱਕ ਤਰ੍ਹਾਂ ਦਾ ਜਿਹਨੇ ਲੁੱਟ ਲਿਆ ਲੁੱਟ ਲਿਆ, ਰਹਿ ਗਿਆ ਰਹਿ ਗਿਆ ਕਿ ਨਹੀਂ ਬਾਈ?
ਬਸ।
ਲੈ ਕਿਆ ਬਾਤ।
ਬਾਈ ਲੋਕ ਮੰਗਦੇ ਆ 2.5 2.5 2.75 3 ਮੰਗੀ ਜਾਂਦੇ ਆ ਇਹ ਵਾਲਾ, ਠੀਕ ਹੈ ਨਾ ਗੱਲ। ਆਪਾਂ ਨੂੰ ਇਹਦੇ ਵਿੱਚ ਵੀ 2 ਰੁਪਈਏ ਆਉਂਦੇ ਆ, ਬਸ ਗੱਲ ਖਤਮ, ਸਿੱਧੀਆਂ ਗੱਲਾਂ ਯਾਰ।
ਠੀਕ ਆ ਬਾਈ। ਬਾਕੀ ਬਾਈ ਬਰੀਡ ਪਰਖ ਚੈੱਕ ਕਰੋ, ਲੈ ਕਿਆ ਬਾਤ ਆ, ਲੈ ਕੇ ਨਹੀਂ ਤੁਰਿਆ ਜਾਂਦਾ, ਆਪਦਾ ਚਿੱਤ ਕਰਦਾ ਵੀ ਖੜਾ ਰਹਿ ਲੈ ਕੇ ਮਗਰਾ ਮਗਰਾ ਹਨਾ।
ਲੈ ਬਣਾ ਰਹਿ ਲੈ ਕੇ ਜਿਹੜੀ ਚੀਜ਼ ਆ ਬਾਈ ਉਹ ਤਾਂ ਫਿਰ ਮੂੰਹੋਂ ਹੀ ਬੋਲਦੀ ਆ, ਆਪਾਂ ਨੂੰ ਕਹਿਣ ਦੀ ਲੋੜ ਨਹੀਂ ਹਨਾ। ਬਿਲਕੁਲ ਹਜੇ ਤਾਜੀ ਸੂਈ ਵਾ, ਜਦੋਂ ਪੀਕ ਪੁਆਇੰਟ ਤੇ ਆ ਗਈ ਉਦੋਂ ਤੱਕ ਕੀ ਹਾਲ ਹੋਣਾ, ਨਾੜਾ ਨੂੜਾ ਨਿਕਲ ਕੇ ਉਹ ਤਾਂ ਤੁਹਾਨੂੰ ਆਪ ਹੀ ਪਤਾ ਲੱਗੂਗਾ।
ਸਹੀ ਗੱਲ। ਸਹੀ ਗੱਲ ਆ ਬਾਈ।
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਦੋਵੇਂ ਟੌਪ ਦੇ ਸੀ ਤੇ ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ 'ਚ ਕੋਈ ਵੀ ਪਸੰਦ ਆਵੇ।
ਆ ਵੀ ਵੱਛੀ ਦਾ ਕੋਈ ਯਾਰ ਲੇਖਾ, ਜਿੱਦੇ ਤਿਆਰ ਹੋ ਗਈ ਬਾਈ, ਅਸਲ ਅੰਗਰੇਜ਼ਾਂ ਵਾਲਾ ਚੱਡ ਕਰਨਾ ਵੱਛੀ ਨੇ ਲੈ।
ਕਿਆ ਬਾਤ ਆ ਬਾਈ।
ਹਜੇ ਤਾਂ ਨਾ ਇੱਧਰ ਬਹਿ ਜਾਂਦੀ ਆ, ਥੋੜੀ ਭਲ ਪਾਈ ਫਿਰਦੀ ਆ, ਇਹਦੇ ਸਵੈਲਿੰਗ ਹੋਈ ਪਈ ਆ, ਨਹੀਂ ਤਾਂ ਜੇ ਢਿੱਲਾ ਢੁੱਲਾ ਤਾਂ ਲੈ ਟੀਵੀ ਵਾਂਗੂ ਲੇਵਾ ਹੋਣਾ, ਬਾਹਰ ਹੋਣਾ ਗਿੱਠ, ਇੱਥੇ ਆਉਣਾ ਸੂ ਕੋਲ ਹੀ ਲੈ।
ਹੂੰ, ਕਿਆ ਬਾਤ ਆ ਬਾਈ। ਸਹੀ ਗੱਲ ਆ ਬਾਈ। ਦੱਸਣਾ ਜਦੋਂ ਤਿਆਰ ਹੋ।
ਆਪਾਂ ਨੂੰ ਕਹਿਣ ਦੀ ਵੀ ਲੋੜ ਨਹੀਂ ਵੱਡੇ ਵੀਰ ਲੈ, ਆ ਸਾਰਾ ਭਰ ਕੇ ਸੋਣਾ ਇਹਨੇ।
ਸਹੀ ਗੱਲ ਆ, ਤਾਂ ਤੱਕ ਲੈ ਕੇ ਆਉਣਾ ਬਾਈ।
ਤੇ ਬਰੀਕ ਆ ਯਾਰ, ਟੈਰੀਕਾ ਟਰਗੀ ਪਈ ਆ, ਕਿਤੇ ਕੋਈ ਕਮੀ ਨਹੀਂ ਵੱਛੀ ਦੀ।
ਸਹੀ ਗੱਲ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਦੋ, ਦੋਵੇਂ ਹੀ ਦਿਖਾਤੇ ਬਾਈ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।